ਤੁਹਾਨੂੰ ਤਿੰਨ ਟਰੈਕਟਰ ਦਿਖਾਉਣੇ ਆ। ਪਹਿਲਾ ਜਿਹੜਾ ਟਰੈਕਟਰ ਦਿਸੀ ਜਾਂਦਾ, ਇਹ ਸਪੈਸ਼ਲ ਰਾਜਸਥਾਨ ਵਾਲਿਆਂ ਵਾਸਤੇ ਤੋਹਫਾ, ਰਾਜਸਥਾਨ ਵਾਲਿਆਂ ਦਾ ਚਹੇਤਾ ਹੈ। ਤੇ ਨਾਲ ਆਪਣੇ ਕੁਲਵੀਰਾ ਤੇ ਬਾਈ ਤੇ ਨਾਲ ਸੋ- ਬਾਬਾ ਸੋਮਨਾਥ।
ਸੋਮਨਾਥ।
ਕੁਛ ਨਹੀਂ ਹੁੰਦਾ। ਕੀ ਹਾਲ ਹੈ ਕੁਲਵੀਰ ਬਾਈ?
ਠੀਕ ਹੈ ਬਾਈ, ਚੜ੍ਹਦੀ ਕਲਾ ਢਿੱਲੋਂ ਸਾਹਿਬ।
ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ।
ਹੂੰ
ਪਰਮਾਤਮਾ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਬਾਈ।
ਮੇਰੇ ਵੱਲੋਂ ਸਾਰੇ ਭਰਾਵਾਂ ਨੂੰ ਦੀਵਾਲੀ, ਬੰਦੀ ਛੋੜ ਤੇ ਬਾਬਾ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ, ਤੇ ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਸਾਰੇ ਤੇ ਤਿਉਹਾਰ।
ਲੱਖ ਲੱਖ ਮੁਬਾਰਕਾਂ ਹਨਾ। ਬਿਲਕੁਲ ਬਾਈ।
ਚਲੋ ਲੇਟ ਹੈ, ਕੋਈ ਗੱਲ ਨਹੀਂ।
ਹੂੰ
ਹੋਰ ਬਾਬਾ ਜੀ ਠੀਕ ਹੋ? ਚੜ੍ਹਦੀ ਕਲਾ।
ਬਾਬਾ ਦਾ ਨਾਮ ਬਣਾਓ ਯਾਰ।
ਉਹ ਕੁਛ ਨਹੀਂ, ਥੋੜਾ ਉੱਚੀ ਬੋਲ ਕੁਲਵੀਰ। ਇਹ ਮੈਂ ਸ਼ੁਰੂ ਤੋਂ ਬੋਲਤਾ ਹੈ ਰਾਜਸਥਾਨ ਵਾਲਿਆਂ ਵਾਸਤੇ।
ਇਹ ਰਾਜਸਥਾਨ ਵਾਲਿਆਂ ਵਾਸਤੇ ਸਪੈਸ਼ਲ ਹੈ ਢਿੱਲੋਂ, ਚ ਕੋਈ ਦੋ ਰਾਏ ਨਹੀਂ।
ਅੱਛਾ।
ਇੱਧਰ ਲਿਆ ਇਹਨੂੰ ਪਹਿਲਾਂ।
ਹੂੰ
ਇਹ ਤੇ ਸਾਰੇ ਆਪਸ਼ਨ ਲਿਖੇ ਹੋਏ ਆ, ਰੋਟਾਵੇਟਰ ਸਪੈਸ਼ਲਿਸਟ, ਡੀਜ਼ਲ ਸੇਵਰ ਤੇ ਐਕਸਟਰਾ ਪਾਵਰ, ਐਕਸਟਰਾ ਪਾਵਰ ਐਕਸ ਟੀ, ਜਿਹਨੂੰ ਸੱਤ ਸੌ ਚੁਤਾਲੀ ਨੂੰ ਆਪਾਂ ਐਕਸ ਟੀ ਕਹਿ ਦਿੰਦੇ ਆ।
ਹਾਂ, ਤਾਂ ਪਾਵਰ ਹਨਾ। ਅੱਛਾ ਅੱਛਾ ਅੱਛਾ, ਐਕਸਟਰਾ ਟਾਰਕ ਆ ਗਈ।
ਐਕਸਟਰਾ ਟਾਰਕ ਹੈ, ਐਕਸਟਰਾ ਟਾਰਕ ਹੈ ਇਹ।
ਹੂੰ
ਮੰਨ ਲਓ ਵੀ ਇਹ ਇਹ ਜਿੰਨਾ ਇਹ ਮਜ਼ਬੂਤ ਹੁੰਦਾ ਹੈਗਾ ਟਰੈਕਟਰ।
ਹੂੰ ਅੱਛਾ ਅੱਛਾ
ਇੱਕ ਤੈਨੂੰ ਚੀਜ਼ ਦਿਖਾਉਣਾ ਯਾਰ ਹੁਣ ਇੱਥੇ, ਆਹ ਹੱਬ ਦਿਖਾ ਇੱਕ ਮਿੰਟ।
ਅੱਛਾ।
ਮੈਂ ਟਰੈਕਟਰ ਖੜਾ ਨਾ, ਹੁਣ ਇੱਧਰ ਘੋਕ ਬੈਕ, ਇੱਕ ਹੁਣ ਆਹ ਹੱਬ ਦਿਖਾ।
ਹੂੰ ਹੂੰ ਠੀਕ ਹੈ।
ਹੈਗਾ ਬੱਟਾ, ਜਿਵੇਂ ਕਹਿੰਦੇ ਨਾ ਹੱਡਾਂ ਪੈਰਾਂ ਦਾ ਖੁੱਲਾ, ਮੋਟੇ ਹੱਡਾਂ ਪੈਰਾਂ ਨੂੰ ਚੱਕ ਚੱਕ ਮਾਰੀ ਇਹਨੂੰ ਕੱਖ ਵੀ ਨਹੀਂ ਹੁੰਦਾ।
ਦਿਨ ਰਾਤ ਦਾ ਬਾਈ। ਹੂੰ ਕੱਖ ਨਹੀਂ ਹੁੰਦਾ ਹੈ।
ਇਧਰੋਂ ਹਿੱਸਾ ਉਸਾ ਦਿਖਾ, ਇਧਰਲੇ ਪਾਸੋਂ ਸਾਰਾ ਮੰਨ ਲਓ ਫੁੱਲ। ਜੇ ਜੇ ਮਜ਼ਬੂਤੀ ਦੇ ਵਿੱਚ ਇਹਨੂੰ ਲੈ ਲਈਏ ਆਪਾਂ ਤੇ ਇਹਦੇ ਮੁਕਾਬਲਾ ਹੈ ਹੀ ਕੋਈ ਨਹੀਂ।
ਮਜ਼ਬੂਤੀ ਵਾਲੇ ਪਾਸੇ। ਹੂੰ ਅੱਛਾ।
ਟਰਾਲੀ 'ਚ ਵੀ ਕਾਮਯਾਬ ਹੈ, ਜ਼ਿਮੀਂਦਾਰੇ 'ਚ ਵੀ ਕਾਮਯਾਬ ਹੈ, ਡੀਜ਼ਲ ਖਰਚਾ ਹੈ ਹੀ ਨਹੀਂ, ਸਿੰਪਲ ਸਟੀਅਰਿੰਗ ਹੈ।
ਹੂੰ ਅੱਛਾ ਅੱਛਾ। ਹੂੰ ਹੂੰ
ਤੇ ਬਾਕੀ ਦੀਆਂ ਖੂਬੀਆਂ ਆਪਾਂ ਪੁੱਛਦੇ ਹਾਂ ਬਾਬਾ ਸੋਮਨਾਥ ਤੋਂ।
ਸੋਮੇ ਦੱਸੀ ਕਰਾਂ।
ਦੱਸੀ ਬਾਈ।
ਖੂਬੀ ਤਾਂ ਦੀਂਹਦੀ ਨਹੀਂ ਯਾਰ ਕੋਈ ਮੈਨੂੰ ਤਾਂ ਇਹਦੇ ਚ ਵੀ ਐਂ ਆ ਵੀ ਜਿਵੇਂ ਆਪਾਂ ਕੋਈ ਮੰਨ ਕੇ ਚੱਲ ਦੋ ਸੌ ਪੈਂਹਠ ਲੈਨੇ ਆ, ਆਈਸ਼ਰ ਲੈਨੇ ਆ, ਉਹਦੇ ਨਾਲੋਂ ਚੰਗਾ ਹੀ ਚੰਗਾ ਹੈ।
ਹੂੰ ਅੱਛਾ
ਗਿਆਰਾਂ ਹਾਂ ਗਿਆਰਾਂ
ਲਿਫਟ ਦੀ ਕਿੱਡੀ ਤਗੜੀ ਸਹੂਲਤ ਹੈ ਇਹਦੇ 'ਚ।
ਅੱਛਾ।
ਕਲਟੀਵੇਟਰਾਂ ਨੂੰ ਸਕੰਜੇ ਨਾਲ ਲਾਉਂਦਾ ਫਿਰਦਾ ਰਹਿੰਦਾ, ਜ਼ੋਰ ਬਥੇਰਾ ਹੈ।
ਹੂੰ ਅੱਛਾ, ਠੀਕ ਹੈ। ਤੇ ਕਿੰਨੇ ਮਾਡਲ ਹੈ?
ਇਹ ਬਾਈ ਮਾਡਲ ਹੈ ਢਿੱਲੋਂ, ਠੀਕ ਹੈ।
ਅੱਛਾ। ਹੂੰ ਅੱਛਾ।
ਟਰੈਕਟਰ ਪਿਆ ਜਮਾ ਨਵਾਂ, ਠੀਕ ਹੈ, ਕੋਈ ਕਮੀ ਨਹੀਂ।
ਹੂੰ
ਟਾਇਰਾਂ ਦੇ ਮਗਰਲੇ ਪਾਸੇ ਤੇਰਾਂ ਸੀ ਅਠਾਈ ਹਜੇ ਉਵੇਂ ਹੀ ਪਿਆ ਹੈ।
ਦਿਸੀ ਜਾਂਦਾ ਹੈ। ਹੂੰ
ਹੁਣ ਕਈ ਭਰਾ ਕਮੈਂਟ ਕਰਦੇ ਹੁੰਦੇ ਆ, ਯਾਰ ਇਹਦੇ ਟਾਇਰ ਕਿਵੇਂ ਘਸ ਗਏ?
ਹੂੰ ਹੂੰ
ਵੀਰੋ ਕਈ ਰੀਜਨ ਹੋ ਜਾਂਦੇ ਹੁੰਦੇ, ਇਹ ਜ਼ਰੂਰੀ ਨਹੀਂ ਹੁੰਦਾ ਵੀ ਟਾਇਰ ਘਸਾ ਕੇ ਹੀ ਲਾਉਣੇ ਆ।
ਹੂੰ ਹੂੰ
ਅੱਜ ਕੱਲ ਹੁਣ ਮੈਨੂੰ ਇੱਕ ਫੋਨ ਆਇਆਗਾ,
ਅੱਛਾ।
ਬੰਦੇ ਨੇ ਚੌਵੀ ਮਾਡਲ ਨਵਾਂ ਕਢਾਇਆਗਾ ਫਾਰਮ ਪੰਤਾਲੀ, ਹਜੇ ਦਿਨ ਪੰਦਰਾਂ ਹੋਏ ਆ।
ਹੂੰ ਅੱਛਾ
ਕਹਿੰਦਾ ਯਾਰ ਮੇਰੇ ਫਿੱਟ ਨਹੀਂ ਬੈਠੇ। ਹੁਣ ਟ੍ਰੈਂਡ ਹੀ ਚੱਲ ਪਿਆ ਵੀ ਯਾਰ ਕੋਈ ਬੰਦਾ ਕਹਿੰਦਾ ਮੈਂ ਆਹ ਟਾਇਰ ਵਰਤਣੇ ਆ, ਕੰਪਨੀ ਚੋਂ ਜਿਹੋ ਜਿਹੇ ਮਰਜ਼ੀ ਆਉਂਦੇ ਆ, ਕੋਈ ਕਿਵੇਂ ਕਰਦਾ ਕੋਈ ਕਿਵੇਂ ਕਰਦਾ।
ਅੱਛਾ ਅੱਛਾ। ਹੂੰ
ਉਹ ਸਮੇਂ ਗਏ ਵੀ ਟਾਇਰ ਕਿਉਂ ਬਦਲ ਤੇ ਕਿਉਂ ਪਾਤੇ, ਇਹਦੇ ਰੀਜਨ ਲੱਖਾਂ ਹੀ ਹੋ ਜਾਂਦੇ ਆ।
ਹਾਂ। ਹੂੰ
ਕਈ ਬੰਦਿਆਂ ਦਾ ਸ਼ੌਂਕ ਆ ਯਾਰ ਮੈਂ ਜੇਕੇ ਪਾਉਣੇ, ਕਈ ਕਹਿੰਦਾ ਮੈਂ ਐਮ ਆਰ ਐਫ ਪਾਉਣੇ, ਕੋਈ ਕਹਿੰਦਾ ਅਪੋਲੋ ਪਾਉਣੇ।
ਪੋਲੋ ਪਾਉਣੇ ਆ ਹਨਾ।
ਇਹਦਾ ਕੋਈ ਮੈਟਰ ਨਹੀਂ ਕਰਦਾ ਗਾ ਰੀਜਨ।
ਹੂੰ
ਕੱਲ ਟਰੈਕਟਰ ਦਿੱਤਾ ਸੋਨਾਲੀਕਾ ਆਪਾਂ ਪਰਸੋਂ ਪੈਂਤੀ ਦੀਵਾਲੀ ਵਾਲੇ ਦਿਨ, ਬੰਦੇ ਜੇ ਕੇ ਦਾ ਚੌਕੜਾ ਲਾ ਕੇ ਕਹਿੰਦੇ ਅਸੀਂ ਐਮ ਆਰ ਐਫ ਪਾਉਣਾ ਹੈ।
ਹਾਂ ਹਾਂ ਬਾਈ, ਐਮ ਆਰ ਐਫ ਪਾਉਣਾ।
ਆਪਾਂ ਉਨੇ ਰੁਪਈਆਂ ਦਾ ਕੱਟਿਆ ਚੌਕੜਾ ਜਿੰਨੇ ਰੁਪਈਆਂ ਦਾ ਸੀਗਾ।
ਐਮ ਆਰ ਐਫ। ਹੂੰ
ਤੇ ਹੁਣ ਉਹਦੇ ਚ ਕੀ ਹੈ, ਹੁਣ ਤਾਂ ਟਾਇਰ ਮਾਰਕਾ ਬਦਲ ਗਿਆ।
ਹੂੰ
ਚੌਵੀ ਮਾਡਲ ਬਾਈ ਮਾਡਲ ਰੇਟ ਸੀਗਾ ਚੌਵੀ ਸੌ,
ਚੋ ਤੇਈ
ਤੇਈ ਮਾਡਲ ਟਰੈਕਟਰ ਸੀਗਾ, ਹੁਣ
ਸਹੀ ਮਾਡਲ। ਹੂੰ
ਚੌਵੀ ਦੀ ਕਾਪੀ।
ਉਹਦੇ ਪੱਚੀ ਦੇ ਟਾਇਰ ਪੈ ਗਏ। ਜੇ ਉਹਦੇ ਚ ਹੁਣ ਆਪਾਂ ਇਹ ਡਾਊਟ ਕਰਾਂਗੇ ਵੀ ਤੇ ਪੱਚੀ ਦੇ ਟਾਇਰ ਕਿਉਂ ਪਏ, ਉਹ ਚੀਜ਼ ਹੋ ਗਈ।
ਪੱਚੀ ਦੇ। ਹੂੰ
ਪਰਸੋਂ ਬੰਦੇ ਨੇ ਟਰੈਕਟਰ ਲਿਆ, ਅੱਜ ਉਹ ਵੇਚੀ ਜਾਂਦਾ, ਕਹਿੰਦਾ ਯਾਰ ਮੇਰੇ ਇਹ ਨਹੀਂ ਫਿੱਟ। ਜਿਵੇਂ ਆਪਾਂ ਯਾਰ ਪਹਿਲਾਂ ਪੁਰਾਣਾ ਲੈ ਲੈਂਦੇ ਸੀ, ਹੁਣ ਨਵਾਂ ਲੈ ਲਾਂਗੇ ਬਦਲ ਕੇ, ਹੁਣ ਉਹੀ ਸਿਸਟਮ ਹੈ ਟਾਇਰਾਂ ਦਾ ਵੀ ਯਾਰ, ਕੋਈ ਤੁਹਾਡੀ ਦਿਮਾਗ ਇਹ ਤਾਂ ਚੀਜ਼ ਦੇਖੋ।
ਹੂੰ ਹੂੰ ਦਿਮਾਗ ਲੋਕਾਂ ਨਾ।
ਹੁਣ ਆਹ ਟਰੈਕਟਰ ਖੜਾ ਸੋਨੇ ਵਰਗਾ, ਗੱਲ ਬਾਹਲੀ ਲੰਮੀ ਹੋ ਜਾਂਦੀ ਫੇਰ ਵਿੱਚ ਕਈ ਵਾਰੀ ਇਹ ਹੁੰਦਾ ਯਾਰ ਗੱਲਾਂ ਵਾਲੀਆਂ ਕਰਦੇ ਹੋਗੇ, ਟਰੈਕਟਰ ਨਹੀਂ ਦਿਖਾਉਂਦੇ।
ਹੂੰ ਹੂੰ
ਟਰੈਕਟਰ ਘੁੰਮ ਫਿਰ ਕੇ ਸਾਰਾ ਦਿਖਾ ਦੇ। ਟਰੈਕਟਰ ਜਮਾ ਨਵਾਂ, ਕਲਮ ਲੱਗੀ ਹੋਵੇ ਦੇਣਦਾਰ ਹੈ
ਦਿਖਾ ਦੇ। ਹੂੰ ਅੱਛਾ, ਤੇ ਗੇਅਰ ਇੰਜਨ ਬੰਦੇ ਓਕੇ ਆ ਬਾਈ ਕੁਲਵੀਰ?
ਬਾਈ। ਗੇਅਰ ਇੰਜਣ ਦਾ ਨਵਾਂ ਯਾਰ, ਨਵਾਂ ਕਹਿਤਾ ਜਦੋਂ ਕਸਰ ਹੀ ਨਹੀਂ ਕੋਈ। ਘੰਟੇ ਕਿੰਨੇ ਚੱਲਿਆ ਸੋਮੇ?
ਬਸ ਠੀਕ ਹੈ।
ਘੰਟੇ ਇਹ ਹਜ਼ਾਰ ਕ ਚੱਲਿਆ ਹੋਊ,
ਹਜ਼ਾਰ ਕੁ ਘੰਟਾ ਚੱਲਿਆ ਕੁੱਲ ਹੀ, ਹਜ਼ਾਰ ਗਿਆਰਾਂ ਸੌ ਦੇ ਵਿੱਚ ਵਿੱਚ ਹੋਊਗਾ ਦੋਸਤੋ, ਠੀਕ ਹੈ।
ਅੱਛਾ। ਹੂੰ
ਬਾਰਾਂ ਸੌ ਤੇ ਅਠਾਰਾਂ।
ਬਸ ਉਹੀ ਹੋ ਗਿਆ, ਹਜ਼ਾਰ ਗਿਆਰਾਂ ਸੌ ਦੇ ਵਿੱਚ ਆ ਗਿਆ।
ਬਾਰਾਂ ਸੌ ਬਸ ਉਹੀ ਹਜ਼ਾਰ ਗਿਆਰਾਂ ਸੌ ਦੇ ਵਿੱਚ ਆ ਗਿਆ। ਤੇ ਕੀ ਹੋ ਗਿਆ ਇਹਨੂੰ?
ਕੁਛ ਨਹੀਂ ਹੋਇਆ, ਹੋਣਾ ਕੀ ਹੈ।
ਜਿਹੜਾ ਬੰਦਾ ਇਹਨੂੰ ਨਵਾਂ ਲੈਣ ਜਾਂਦਾ ਹੈਗਾ, ਇੱਕ ਵਾਰੀ ਮਾੜਾ ਜਿਹਾ ਇੱਧਰ ਧਿਆਨ ਕਰ ਲਓ, ਸਿਰਫ ਤਿੰਨ ਲੱਖ ਸਤਾਹਠ ਹਜ਼ਾਰ ਰੁਪਇਆ ਡਿਮਾਂਡ ਕਰੀ ਹੈ।
ਹੂੰ ਹੂੰ ਆ ਜਾ ਸੋਮੇ, ਨੇੜੇ ਆ ਜਾ।
ਤੇ ਸੋਮੇ ਕਿੰਨੇ ਕੁ ਦਾ ਦੇ ਦਾਂਗੇ ਆਪਾਂ?
ਇਹਦੇ ਆਪਾਂ ਸਾਢੇ ਤਿੰਨ ਲੱਖ ਦਾ ਕਹਿੰਦੇ ਆ ਮੌਕੇ ਤੇ, ਜੇ ਕੋਈ ਬਾਈ ਕਹਿ ਦੂਗਾ ਤਾਂ ਕੁਛ
ਤਿੰਨ ਲੱਖ ਹਜ਼ਾਰ ਚਾਲੀ ਹਜ਼ਾਰ ਦਾ ਲੈ ਜਾਓ।
ਤਿੰਨ ਲੱਖ ਚਾਲੀ ਹਜ਼ਾਰ ਦਾ। ਠੀਕ।
ਹੁਣ ਸਵਾਦ ਆ ਗਿਆ, ਇਹ ਨਹੀਂ ਕਹਿੰਦਾ ਵੀ ਰੇਟ ਘੱਟ ਬੋਲਤਾ ਮੇਰੇ ਟਰੈਕਟਰ ਦਾ ਜਾਂ ਮੇਰੇ ਵੱਧ ਬੋਲਤਾ।
ਹੂੰ
ਤੇ ਇੱਕ ਇੱਧਰ ਨਗੀਨਾ ਹੋਰ ਦਿਖਾ ਦੇ, ਮਾਡਲ ਭਲਾ ਲੱਖ ਡਾਉਣਾ, ਪਰ ਇਹ ਮੰਡੀ ਦਾ ਸ਼ਿੰਗਾਰ ਹੈ
ਹੂੰ ਨਹੀਂ, ਬਹੁਤ ਸੋਹਣਾ ਪਿਆ ਯਾਰ ਹਨਾ।
ਬਾਈ। ਸੋਹਣਾ ਦਸ ਮਾਡਲ ਟਰੈਕਟਰ ਹੈ, ਸਾਰੀ ਮੰਡੀ ਫਰੋਲ ਲਈ, ਕਿਤੇ ਕਿਤੇ ਆਉਂਦੇ ਆ ਇਹੋ ਜਿਹੇ ਡੈਮੋ ਵੀ।
ਹੂੰ
ਸੋਹਣਾ ਵੇਖ ਥੱਲੇ ਉੱਤੋਂ ਅੱਗੋਂ ਸਾਰਾ ਦਿਖਾ ਦੇ ਬਾਈ ਯਾਰ, ਕਿਤੇ ਹੀ ਲਾਲਾ ਕੈਮਰਾ, ਕਲਮ ਤਾਂ ਸੋਮੇ ਤੇ ਲੱਗੀ ਵੀ ਨਹੀਂ ਕਿਤੇ
ਡੈਮੋ ਆਹ ਚੀਜ਼ ਦੇਖ ਯਾਰ ਇਹਦੀ। ਹੂੰ
ਨਾ, ਕਿਤੇ ਨਹੀਂ ਬਾਈ ਲੱਗੀ।
ਬਾਈ, ਐ ਪਿਆ ਜਮਾ ਪਿਆਰਾ ਤਾਂ ਵੇਖ ਟਰੈਕਟਰ ਕਿੰਨਾ ਆ ਯਾਰ।
ਹੂੰ ਬਿਲਕੁਲ ਸੋਹਣਾ।
ਆਹ ਚੀਜ਼ਾਂ ਮਾਇਨੇ ਕਰਦੀਆਂ ਵੀ ਪੰਦਰਾਂ ਸਾਲ ਹੋ ਗਏ ਤੇ ਸਟicker ਹਜੇ ਤੱਕ ਨਾਲ ਦਾ।
ਹੂੰ ਨਾਲ ਦਾ ਹੈ ਹਨਾ।
ਇਹ ਸੰਭਾਲ ਜੱਜ ਕਰਦੀ ਆ।
ਹੂੰ
ਮਗਰਾੜ ਅੰਦਰੋਂ ਦੇਖ,
ਡਿਸਟ੍ਰੀਬਿਊਟਰ
ਹੂੰ
ਇੱਧਰ ਦੇਖ, ਕਿੱਥੇ ਕਿਤੇ ਹੈ ਗਲਾਵਟ ਪੂਰਾ, ਕਿਤੇ ਜੰਗਾਲ ਹੈਗੀ?
ਨਾ ਬਿਲਕੁਲ ਨਹੀਂ ਬਈ।
ਇੱਧਰ ਦੇਖ, ਰਿਮ ਦੇਖ ਕਿੱਡੇ ਸੋਹਣੇ ਪਏ ਆ।
ਹੂੰ
ਆ ਇਹ ਇਕੱਲੇ ਸੋਨਾਲੀਕਾ ਨੂੰ ਆਉਂਦਾ ਸਟicker, ਇਹ ਇਹ ਸੋਨਾਲੀਕਾ ਤੇ ਲੱਗਿਆ।
ਅੱਛਾ। ਹੂੰ
ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ, ਕਹਿੰਦੇ ਇਹ ਮਾਡਲ 'ਚ ਟਰੈਕਟਰ ਲੈਣਾ, ਸਾਂਭ ਲਿਓ ਮਿੱਤਰੋ ਮੌਕਾ।
ਹੂੰ ਕਿੰਨੇ ਮਾਡਲ ਹੈ ਇਹ?
ਦੋ ਹਜ਼ਾਰ ਦਸ ਮਾਡਲ ਹੈ, ਠੀਕ ਹੈ।
ਹੂੰ ਨਾ।
ਡਿਸਟ੍ਰੀਬਿਊਟਰ ਟਰੈਕਟਰ ਨੂੰ ਲੱਗਿਆ ਹੋਇਆ, ਠੀਕ ਹੈ।
ਹੂੰ
ਟਾਇਰਾਂ ਦੀ ਕੰਡੀਸ਼ਨ ਦਿਖਾ ਦੇ, ਟਾਇਰ ਹੋਣਗੇ ਇਹਦੇ ਨੱਬੇ ਤੋਂ ਨੱਬੇ ਪੈਸੇ ਤਾਂ ਹੈਗੇ ਯਾਰ, ਖੁੱਲੇ ਖੁੱਲੇ ਹੈਗੇ, ਅਪੋਲੋ ਕੰਪਨੀ ਦੇ ਆ।
ਹੂੰ ਨੱਬੇ ਦਾ ਖੁੱਲੇ ਹੈਗੇ ਆ ਹਨਾ। ਹੂੰ
ਅਰੇ ਮੈਂ ਵੇਖ ਯਾਰ ਇੱਧਰ ਹੁਣ ਮਾੜੇ ਮੋਟੇ ਕਿਤੋਂ ਟੱਕ ਲੈ ਜਾਂਦੇ ਆ, ਪਰ ਯਾਰ ਵਾਕਈ ਯਾਰ ਨਾ ਐ ਬੜਾ ਸੋਹਣਾ ਪਿਆ ਯਾਰ ਟਰੈਕਟਰ, ਜਿੰਨਾ ਹੀ ਕਹਿੰਦੇ ਕਿ ਰੱਜ ਕੇ ਦਸ ਮਾਡਲ ਦੇ ਹਿਸਾਬ ਨਾਲ ਬਹੁਤ ਚੰਗਾ।
ਹੂੰ ਉਦਾਂ ਸਾਫ ਪਏ ਆ ਨਾ, ਬਹੁਤ ਸੋਹਣਾ ਟਰੈਕਟਰ ਪਿਆ। ਦਸ ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ ਹੈ।
ਇੱਥੇ ਆ ਰੰਗ ਦੇਖ ਕਿੰਨਾ ਪਿਆ।
ਮੈਂ ਕੀ ਪੁੱਛਦਾ।
ਜਦੋਂ ਨਾ ਚੰਗੀ ਚੀਜ਼ ਆ ਜੇ ਉਹਦੇ ਮੱਲੋ ਜੋਰੀ ਟਾਈਮ ਲੱਗ ਜਾਂਦਾ, ਮੱਲੋ ਜੋਰੀ ਟਾਈਮ ਲੱਗਦਾ।
ਹੂੰ ਟਾਈਮ ਲੱਗ ਗਿਆ ਇਹਦਾ।
ਤੇ ਮੇਰੇ ਹਿਸਾਬ ਨਾਲ ਪਿਆ ਵੀ ਹਜੇ ਤੱਕ ਸੋਮੇ ਸੀਲਡ ਹੀ ਹੈ, ਸੀਲਡ ਪਿਆ ਲੈ, ਨੋਜ਼ਲ ਵੀ ਨਹੀਂ ਖੁੱਲੀ ਯਾਰ।
ਹੂੰ ਹੂੰ ਅੱਛਾ।
ਹੁਣ ਇਹ ਉੱਤੇ ਤਾਂ ਨਵਾਂ ਰੱਬ ਦਾ ਨਾ ਫਿੱਟ ਲਓ, ਠੀਕ ਹੈ।
ਹੂੰ ਨੰਬਰ ਕਿੱਥੋਂ ਦਾ ਆ ਗਿਆ ਇਹ?
ਸਰਸਾ ਨੰਬਰ
ਸਰਸਾ ਨੰਬਰ।
ਨੰਬਰ ਯਾਰ ਦਸ ਮਾਡਲ ਦੇ ਵਿੱਚ ਕਿਤੋਂ ਦਾ ਹੀ ਹੋਵੇ ਨਾ ਹੁੰਦਾ ਨਹੀਂ, ਨਾ ਨਹੀਂ ਹੁੰਦਾਗਾ।
ਹਾਂ, ਨਾ ਹੁੰਦਾ ਨਹੀਂ।
ਜੇ ਪਾਸਿੰਗ ਵੀ ਪਈ ਹੋਵੇ, ਆਪਾਂ ਇਹ ਚੀਜ਼ ਦੀ ਯਾਰ ਜ਼ਿੰਮੇਵਾਰੀ ਹੁਣ ਲੈਂਦੇ ਲੈਂਦੇ ਨਹੀਂ, ਸਿੱਧੀ ਜੀ ਗੱਲ ਹੈ।
ਹੂੰ ਲੈਂਦੇ ਨਹੀਂ। ਹੂੰ
ਦਸ ਮਾਡਲ ਹੈ, ਤਿੰਨ ਲੱਖ ਤੇ ਤੇਰਾਂ ਹਜ਼ਾਰ ਰੁਪਏ ਦਾ ਨਹੀਂ, ਇਹ ਤੇਰਾਂ ਚੌਦਾਂ ਪਤਾ ਨਹੀਂ ਕੀ ਕਰਦਾ ਹੈਗਾ। ਤੇ ਕਿੰਨੇ ਦਾ ਹੋ ਜੂ ਹੁਣ ਫਿਰ ਸੋਮੇ?
ਹੂੰ
ਤਿੰਨ ਲੱਖ ਦਾ
ਤਿੰਨ ਲੱਖ ਤਾਂ ਬਾਹਲਾ ਯਾਰ,
ਹਜ਼ਾਰ ਦੋ
ਨੱਬੇ ਹਜ਼ਾਰ ਦਾ ਦੇਵਾਂਗੇ।
ਦੋ ਨੱਬੇ ਦਾ, ਮੇਰੇ ਦਿਲ ਦੀ ਗੱਲ ਕਹਿਤੀ।
ਤੇ ਨੰਬਰ ਅੱਜ ਇਹਦਾ ਚੱਲੂਗਾ, ਇਹਦਾ ਚੱਲੂ ਅੱਜ।
ਨੰਬਰ ਇਹਦਾ ਹੀ ਚੱਲੂ ਅੱਜ। ਹੂੰ ਹੂੰ
ਤੇ ਫੋਨ ਕਰ ਕਰਕੇ ਨਾ ਤਸੱਲੀ ਕਰਾ ਦਿਓ ਦੋਸਤੋ ਇਹਦੀ ਅੱਜ।
ਹੂੰ
ਆਹ ਲੈ ਚੌਂਕੜਾ ਜਮਾ ਨਵਾਂ ਬੁੱਢੀ ਯਾਰ, ਹਜੇ ਲਿਆ ਨਹੀਂ।
ਲਓ ਵੀ ਕਰਿਓ ਚੈੱਕ ਕਰਾਂ।
ਹੂੰ
ਆ ਚੀਜ਼ਾਂ ਦੇਖ ਲਓ।
ਅਮ ਨਵਾਂ ਟਾਇਰ ਹੈ ਜਮਾ, ਕੁਝ ਵੀ ਨਹੀਂ ਹੋਇਆਗਾ।
ਹੂੰ, ਆ ਲਓ।
ਦੋ ਹਜ਼ਾਰ ਤੇ ਚੌਦਾਂ ਮਾਡਲ ਹੈ।
ਹੂੰ
ਰਿਮਾਂ ਰੁਮਾਂ ਦੀ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਸ਼ੋਅ ਦਾ ਸੋਹਣਾ ਪਿਆ।
ਹੂੰ
ਬਾਕੀ ਯਾਰ ਗੱਲ ਇਹ ਹੁੰਦੀ ਹੈ ਢਿੱਲੋਂ, ਕੋਈ ਬੰਦਾ, ਮੈਂ ਕਿਸੇ ਵਪਾਰੀ ਨੂੰ ਨਹੀਂ ਕਹਿੰਦਾ, ਜਿਹੜੇ ਬੰਦੇ ਨੇ ਯਾਰ ਚੀਜ਼ ਲਿਆ ਕੇ ਵੇਚਣੀ ਆਪਦੀ ਮਾਰਕੀਟ ਕੋਈ ਨਹੀਂ ਡਾਉਣਾ ਕਹਿੰਦਾ, ਹੁੰਦੇ ਸਾਰਿਆਂ ਕੋਲ ਹੀ ਚੰਗੇ ਆ।
ਹੂੰ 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 ਸਾਰਿਆਂ ਕੋਲ ਹੀ ਚੰਗੇ ਹੁੰਦੇ।
ਤੇ ਜਿਹੜੇ ਬੰਦੇ ਨੇ ਟਰੈਕਟਰ ਲਿਆ, ਕਾਗਜ਼ਾਂ 'ਚ ਲਪੇਟਣ ਦਾ ਕੋਈ ਫਾਇਦਾ ਨਹੀਂ, ਕੰਮ ਅਗਲੇ ਨੇ ਲੈਣਾ, ਸੰਭਾਲ ਕੇ ਚਲਾ ਲਓ ਟਰੈਕਟਰ ਨੂੰ, ਕੱਖ ਨਹੀਂ ਹੁੰਦਾ।
ਹੂੰ ਕੱਖ ਨਹੀਂ ਹੁੰਦਾ।
ਤੇਲ ਧੱਪਾ ਸਭ ਬਦਲਿਆ
ਸਿੱਧੀ ਜੀ ਗੱਲ,
ਹੂੰ
ਟਰੈਕਟਰ ਦਾ।
ਸਮੇਂ ਸਿਰ ਸਰਵਿਸ ਹੋਈ ਜਾਵੇ, ਟਰੈਕਟਰ ਨੂੰ ਕੱਖ ਨਹੀਂ ਹੁੰਦਾ, ਠੀਕ ਹੈ ਨਾ?
ਨਹੀਂ ਹੁੰਦਾ।
ਤੇ ਮਾੜਾ ਜਿਹਾ ਸੰਭਾਲ ਚ ਚੱਲਿਆ ਹੋਵੇ।
ਹੂੰ ਹੂੰ
ਇਹ ਨਹੀਂਗਾ ਵੀ ਆਪਣੇ ਕੋਲ ਹੀ ਸਿਉਣਾ, ਸਾਰੀ ਦੁਨੀਆ ਕੋਲ ਹੀ ਸਿਉਣਾ, ਸਾਰੀ ਦੁਨੀਆ ਕੋਲ ਹੀ ਸਿਉਣਾ, ਮਾੜਾ ਕੋਈ ਨਹੀਂ ਸਿਉਂਦਾ, ਪਰ ਚੀਜ਼ ਸੰਭਾਲ ਚ ਚੱਲੀ ਹੋਵੇ।
ਸਾਰੀ ਦੁਨੀਆ ਯਾਰ।
ਹੁਣ ਯਾਰ ਦੋ ਹਜ਼ਾਰ ਚੌਦਾਂ ਮਾਡਲ ਹੈ, ਜੇ ਮੈਂ ਲਫਾਫੇ 'ਚ ਵਲੇਟ ਕੇ ਤਾਂ ਨਾ ਕੋਈ ਰੱਖ ਸਕੇ, ਕੰਮ ਤਾਂ ਲੈਣਾ, ਸੰਭਾਲ ਚ ਲੈ ਲਓ, ਕੱਖ ਨਹੀਂ ਹੁੰਦਾ।
ਹੂੰ ਨਾ ਰੱਖ, ਕੱਖ ਨਹੀਂ ਹੁੰਦਾ।
ਨਾ ਰਹੇ।
ਇੰਜਨ ਗੇਅਰ ਦਾ ਫੁੱਲ ਚੰਗਾ, ਨਾ ਇਹਨਾਂ ਨੂੰ ਕੱਖ ਹੋਇਆ ਨਾ ਹੋਵੇ। ਟਾਇਰ ਨਵੇਂ ਐ, ਮੂਹਰਲੇ ਸੱਤਰ ਪਝੱਤਰ ਪੈਸੇ ਐ, ਬਾਕੀ ਕਮੀ ਹੈ ਹੀ ਨਹੀਂ ਕੋਈ, ਦਿਖਾ ਦੇ ਤੁਰ ਫਿਰ ਕੇ।
ਨਾ ਹੋਵੇ ਨਾ। ਹੂੰ ਚੌਦਾਂ ਮਾਡਲ ਦਾ
ਜਦੋਂ ਇੰਜਨ ਗੇਅਰ ਤੇ ਗੱਲ ਆ ਜਾਂਦੀ ਸਵਰਾਜ ਤੇ ਯਾਰ, ਉਦੋਂ ਤਾਂ ਇਹ ਮੰਨ ਲਾ ਵੀ ਲੋੜ ਹੀ ਨਹੀਂ ਹੁੰਦੀ, ਹੁੰਦੀ ਨਹੀਂ ਇਹਨਾਂ ਨੂੰ, ਕੱਖ ਹੁੰਦਾ ਨਹੀਂ।
ਲੋੜ ਹੀ ਨਹੀਂ ਹੁੰਦੀ ਹੈ ਨਾ।
ਸਰਵਿਸ ਤਾਜੀ ਹੋਈ ਹੈ ਢਿੱਲੋਂ ਇਹਦੀ।
ਅੱਛਾ,
ਹਾਂ, ਤੇ ਰਿਮਾਂ ਆ, ਰਿਮ ਦਿਖਾ ਸਾਰੇ ਓਰੀਜਨਲ ਰਿਮ।
ਉਹ ਵੀ ਉਹ ਵੀ ਪੈਸੇ ਲਾਉਣ ਦੀ ਲੋੜ ਨਹੀਂ ਹੈ।
ਨਾ ਯਾਰ ਕੋਈ ਮੰਨ ਕੇ ਚੱਲ ਪੰਜ ਚਾਰ ਹਜ਼ਾਰ ਰੁਪਏ ਦੀ ਬਚਤ ਹੋ ਜਾਂਦੀ ਹੈ।
ਹੂੰ ਹੂੰ
ਟੌਪ ਮਾਡਲ ਦੇ ਵਿੱਚ ਆ ਗਿਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ।
ਕਿੰਨੇ ਦਾ ਹੋ ਜੂ ਇਹ?
ਤੇ ਡਿਮਾਂਡ ਸੋਮੇ ਦੀ ਕਿੰਨੀ ਹੈ?
ਇਹਦੀ ਤਰਵੰਜਾ ਹਜ਼ਾਰ ਆ।
ਇਹ ਤੀਏ ਚ ਰੱਖਦਾ, ਯਾਨੀ ਸਾਢੇ ਚਾਰ ਲੱਖ ਡਿਮਾਂਡ ਹੈ ਯਾਰ ਖੁੱਲੀ।
ਅੱਜ ਦੀ ਇਹ ਚ ਹੈ। ਹਾਂ,
ਦੇਵਾਂਗੇ ਕਿੰਨੇ ਦਾ ਹੁਣ?
ਉਹੀ ਅੱਜ ਇੱਥੇ ਪੂਰੇ ਹੁੰਦੇ ਸੀਗੇ, ਕਹਿੰਦੇ ਪੰਤਾਲੀ ਦੇ
ਤੀਹ ਦਾ,
ਪੰਤਾਲੀ ਹਜ਼ਾਰ ਦਾ ਕਹਿੰਦਾ ਤੇ ਚਾਲੀ ਹਜ਼ਾਰ ਦਾ ਰੇਟ ਦੇ।
ਚਾਲੀ ਹਜ਼ਾਰ ਦਾ। ਸੋ ਮੈਂ ਨੰਬਰ ਬੋਲੀ ਤੇਰਾ ਕਰਾਂ ਨੇੜੇ ਹੋ।
ਸਤਾਨਵੇਂ ਸੱਤ ਇਕਾਨਵੇਂ ਚੁਰਾਨਵੇਂ ਤਿੰਨ ਬਾਨਵੇਂ,
ਵਾਹ ਵਾਹ, ਕਿਆ ਬਾਤ ਹੈ। ਇੱਥੇ ਇੱਥੇ ਉਹ ਕੀਤਾ ਹੋਇਆ ਹੈ।
ਸਤਾਨਵੇਂ ਸੱਤ ਇਕਾਨਵੇਂ ਚੁਰਾਨਵੇਂ ਤਿੰਨ ਬਾਨਵੇਂ ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਠ ਵਜੇ ਤੋਂ ਬਾਅਦ ਤਾਂ ਫੋਨ ਨਾ ਲਾਇਓ,
ਹਾਂ ਹਾਂ, ਨਹੀਂ ਸਹੀ ਗੱਲ ਹੈ।
ਨਹੀਂ, ਠੀਕ ਆ ਗੱਲ, ਤੇਰੀ
ਹਾਂ
ਅੱਠ ਤੋਂ ਪਹਿਲਾਂ ਤੇ
ਗੱਲ।
ਹਾਂ
ਅੱਠ ਤੋਂ ਬਾਅਦ ਭਰਾ ਬਣ ਕੇ ਫੋਨ ਨਾ ਲਾਇਓ, ਫੇਰ ਨਾ ਆਖੋ ਬੰਦਾ ਕੱਬਾ ਚੱਲਦਾ,
ਹਾਂ,
ਨਹੀਂ ਚੱਲ ਕੱਬਾ ਨੀਗਾ ਵੀ
ਰੇਂਜ ਤੋਂ ਬਾਹਰ ਹੋ ਜਾਂਦਾ। ਨਹੀਂ ਨਹੀਂ ਤਾਂ ਯਾਰ ਘਰੇ ਸੁਭਾਅ ਉਵੇਂ ਨਹੀਂ।
ਨਹੀਂ ਉਹ ਸੁਭਾਅ ਸੁਭਾਅ ਇਹਦਾ। ਹਾਂ,
ਘਰੇ ਨਹੀਂ ਯਾਰ, ਫਿਰ ਪੈਣਾ ਪੂਣਾ ਹੁੰਦਾ, ਰੋਟੀ ਰੂਟੀ ਖਾਣੀ ਹੁੰਦੀ ਆ,
ਤੇ ਟਰੈਕਟਰ ਚੰਗੇ ਆ, ਟਰੈਕਟਰ ਦੀ ਜ਼ਿੰਮੇਵਾਰੀ ਆ।
ਟਰੈਕਟਰ ਦੀ ਜ਼ਿੰਮੇਵਾਰੀ ਫੁੱਲ ਆ ਗਈ। ਟਰੈਕਟਰ ਦੀ ਜ਼ਿੰਮੇਵਾਰੀ ਕੁਲਵੀਰ ਨੇ ਦਿੱਤੀ
ਰੋਟੀ ਰੂਟੀ ਖਾਣੀ ਹੁੰਦੀ ਆ, ਪੈਣਾ ਹੁੰਦਾ ਯਾਰ।
ਨਹੀਂ ਨਹੀਂ, ਪਰਿਵਾਰ ਵਾਲਾ ਸਿਸਟਮ ਹੈ, ਲੋਡ ਨਹੀਂ।
ਪੈਣਾ ਹੁਣ। ਹਾਂ।
ਚੱਲ ਕੋਈ ਬਾਹਰੋਂ ਨੰਬਰ ਆਉਂਦਾ, ਉਹ ਕਰਦੇ ਵੀ ਅਟੈਂਡ ਵੀ ਕਰਦੇ ਆ, ਬਾਹਰੋਂ ਆ ਜਾਂਦਾ, ਬਾਹਰੋਂ ਨੰਬਰ ਆਏ ਆ ਕਈ ਬਾਹਰੋਂ, ਉਹ ਕਰਦੇ ਵੀ
ਹੂੰ
ਹਾਂ
ਆ ਅੱਧੀ ਰਾਤ ਨੂੰ, ਆਪਾਂ ਨੂੰ ਪਤਾ ਵੀ ਉਹ ਇਸ ਟਾਈਮ ਆਊਗਾ।
ਹੂੰ ਲਓ ਵੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਬਿਲਕੁਲ, ਇਹ ਬੇਨਤੀ ਮੰਨ ਲਿਓ ਭਰਾ ਬਣ ਕੇ, ਤੇ ਜਦੋਂ ਮਰਜ਼ੀ ਲਾ ਲਿਓ ਫੋਨ, ਨੰਬਰ ਚੌਵੀ ਘੰਟੇ ਚੱਲਦਾ।
ਹੂੰ ਧੰਨਵਾਦ, ਧੰਨਵਾਦ ਬਾਬਾ ਸੋਮਨਾਥ।
ਧੰਨਵਾਦ ਜੀ।